ਹੋਵੇ, ਇਸ ਕਥਾ ਨੂੰ ਜ਼ਰੂਰ ਸੁਣ ਲਿਓ। ਹਾਂਜੀ।
ਇਕ ਸਹਿ ਕਾਮ ਕਰਮ ਜੇ ਕੇ ਕਰਤਾ, ਬਿਆ ਨਿਸ਼ਕਾਮ ਕਰਮ ਜੋ ਧਰਤਾ।
ਇੱਕ ਸਿੱਖ ਉਹ ਹੈ ਜਿਹੜਾ ਨਿਸ਼ਕਾਮ ਕਰਮ ਕਰਦਾ ਹੈ, ਕੋਈ ਇੱਛਾ ਹੀ ਨਹੀਂ, ਜੋ ਮਿਲ ਗਿਆ ਸੋ ਠੀਕ ਹੈ। ਇੱਕ ਉਹ ਹੈ ਜਿਹੜਾ ਇੱਛਾ ਰੱਖ ਕੇ ਕਰਦਾ, ਜਿਵੇਂ ਸਾਡੇ 'ਚ ਕਈ ਪਾਠ ਕਰਦੇ ਨੇ, ਕਈ ਤੇ ਪਾਠ ਇਸ ਕਰਕੇ ਕਰਦੇ ਨੇ ਵੀ ਸਿੱਖ ਆ, ਉਦਮ ਨਾਲ ਸਵੇਰੇ ਉੱਠਦੇ ਨੇ, ਇਸ਼ਨਾਨ ਕਰਦੇ ਨੇ, ਪਾਠ ਕਰਦੇ ਨੇ। ਤੇ ਇੱਕ ਉਹ ਨੇ ਜਿਹੜੇ ਸਾਨੂੰ ਵੀ ਆ ਕੇ ਪੁੱਛਦੇ ਰਹਿੰਦੇ, ਗਿਆਨੀ ਜੀ ਕਿਹੜਾ ਪਾਠ ਕਰੀਏ? ਤੇ ਮੈਂ ਤੇ ਕੋਈ ਗੱਲ ਪੁੱਛਦਾ ਨਾ ਵੀ ਪਹਿਲਾਂ ਕਿਹੜਾ ਕੀਤਾ ਕੀਤਾ ਉਹਨਾਂ ਨੇ ਪਹਿਲਾਂ ਵੀ ਕੋਈ ਨਹੀਂ। ਜੇ ਪਾਠ ਕਰਦੇ ਹੁੰਦੇ ਤੇ ਪੁੱਛਣ ਦੀ ਲੋੜ ਨਹੀਂ ਸੀ ਪੈਣੀ, ਕਿਉਂਕਿ ਤੈਂਡੇ ਸਿਮਰਨ ਹਬ ਕਿਛ ਲੱਧਮ, ਜਿਹੜਾ ਰੋਜ਼ ਜਪਜੀ ਪੜ੍ਹੇਗਾ ਉਹਨੂੰ ਕੀ ਘਾਟਾ ਹੈ। ਵੇਖੋ, ਮੈਂ ਤੇ ਜਿੰਨੀ ਕਥਾ ਕੀਤੀ, ਜਿੰਨੀ ਸੁਣੀ, ਜਿੰਨੀ ਸੁਣਾਈ, ਮੈਨੂੰ ਤੇ ਸਮਝ ਆ ਗਈ। ਜੇ ਸਵੇਰੇ ਤੁਹਾਡੇ ਘਰ ਵਿੱਚ ਸਵੇਰੇ ਕੜਾਹ ਪ੍ਰਸ਼ਾਦ ਦੀ ਦੇਗ ਬਣੇ ਤੇ ਸਵੇਰੇ ਦੇਗ ਬਣਾਉਂਦਿਆਂ ਘਰ ਦੀ ਮਾਲਕਣ ਸੁਆਣੀ ਰੱਬ ਰੱਬ ਕਰੇ ਤੇ ਸਵੇਰੇ ਉੱਠਦਿਆਂ ਘਰ 'ਚ ਸਾੜ ਸਤੀ ਦੀ ਥਾਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤੇ, ਤੇ ਤੁਸੀਂ ਕੀ ਸਮਝਦੇ ਵੀ ਸੁੱਖ ਸਮਰਿੱਧੀ ਨਹੀਂ ਆਏਗੀ? ਬਖਸ਼ਿਸ਼ਾਂ ਤੇ ਤੁਹਾਡੇ ਘਰ 'ਚ ਭੱਜ ਕੇ ਆਉਣਗੀਆਂ ਭਾਈ। ਆਪਾਂ ਮੰਨ ਲਈਏ ਵੀ ਮਾਇਆ ਇੱਕ ਇਸਤਰੀ ਹੈ, ਉਹ ਸਵੇਰੇ ਸਵੇਰੇ ਘਰਾਂ ਦੇ ਬਾਹਰ ਤੁਰੀ ਫਿਰਦੀ ਹੈ, ਤੇ ਜਿਸ ਘਰ 'ਚ ਖੁਸ਼ੀਆਂ ਖੇੜੇ ਹੋਣਗੇ ਉਹ ਕਹੂਗੀ ਜੀ ਮੈਨੂੰ ਵੀ ਬਿਠਾ ਲਓ। ਤੇ ਜਿੱਥੇ ਪਹਿਲਾਂ ਹੀ ਉੱਥੇ ਕਲੇਸ਼ ਪਿਆ ਹੋਵੇ, ਫੜ ਲਓ ਫੜ ਲਓ, ਮਾਈ ਨੇ ਕਹਿਣਾ ਗਲੀ ਚੋਂ ਨਿਕਲ ਚੱਲੀਏ, ਮੈਨੂੰ ਨਾ ਫੜ ਲੈਣ ਕਿਤੇ। ਉੱਥੇ ਨਾ ਲక్ష్ਮੀ ਖਲੋਤੀ। ਇਹਨੂੰ ਬਜ਼ੁਰਗ ਬੜਾ ਸੋਹਣਾ ਪਾਠ ਪੜ੍ਹਦੇ ਸੀ, ਉਹ ਕਹਿੰਦੇ ਸੀ ਕਲਾ ਕਲੰਦਰ ਵਸੇ ਤੇ ਘੜਿਓ ਪਾਣੀ ਨਸੇ। ਜਿਸ ਘਰ ਵਿੱਚ ਕਲਾ ਕਲੇਸ਼ ਹੈ ਉਸ ਘਰੇ ਉਸ ਘਰ ਦੇ ਵਿੱਚ ਤੇ ਘੜੇ ਦਾ ਪਾਣੀ ਵੀ ਜਿਹੜਾ ਹੈ ਨਾ ਉਹ ਵੀ ਨਹੀਂ ਰਹਿੰਦਾ, ਉਹ ਵੀ ਰਾਤ ਨੂੰ ਰਿਸ ਜਾਂਦਾ ਹੈ। ਤੁਹਾਡੇ ਘਰ ਦਾ ਵਾਤਾਵਰਨ, ਮਾਹੌਲ ਇਹ ਵੀ ਬਹੁਤ ਜ਼ਿਆਦਾ ਤੁਹਾਡੇ ਵਾਸਤੇ ਜ਼ਰੂਰੀ ਹੈ ਕਿ ਆਪਣੇ ਘਰ ਦਾ ਇਸ ਤਰ੍ਹਾਂ ਦਾ ਮਾਹੌਲ ਬਣਾਓ। ਹਾਂਜੀ।
ਕਰ ਉਪਾਸਨ ਤਿਰਤੀ ਪਛਾਨੋ, ਚਤੁਰਥ ਬ੍ਰਹਮ ਗਿਆਨੀ ਸਿੱਖ ਜਾਣੋ।
ਇੱਕ ਸਿੱਖ ਉਹ ਨੇ ਜਿਹੜੇ ਉਪਾਸਨਾ ਕਰਨ ਵਾਲੇ ਨੇ, ਸਿਰਫ ਉਹਨਾਂ ਦਾ ਕੰਮ ਹੈ ਪਾਠ ਪੂਜਾ ਕਰਨੀ ਹੈ। ਇੱਕ ਉਹ ਨੇ ਜਿਹੜੇ ਬ੍ਰਹਮ ਗਿਆਨੀ ਨੇ, ਜਿਹੜੇ ਪ੍ਰਮਾਤਮਾ ਨਾਲ ਅਭੇਦ ਨੇ, ਜਿਨ੍ਹਾਂ ਨੇ ਪ੍ਰਮਾਤਮਾ ਨਾਲ ਇੱਕਮਿਕਤਾ ਪਾਈ ਹੈ।
ਤੁਮ ਚਾਰਨ ਮੈਂ ਬੂਝੋ ਕੌਣ, ਕਰੇ ਸੁਨਾਵਨ ਜਸ ਗਤ ਤੋਨ।
ਸਤਿਗੁਰੂ ਕਹਿੰਦੇ ਇਹ ਚਾਰ ਤਰ੍ਹਾਂ ਦੇ ਸਿੱਖ ਨੇ, ਤੁਸੀਂ ਕਿਹਦੇ ਬਾਰੇ ਪੁੱਛਦੇ ਹੋ ਬਾਈ? ਸਹਿਕਾਮੀ ਦੇ ਬਾਰੇ, ਨੇਕਾਮੀ ਦੇ ਬਾਰੇ, ਉਪਾਸ਼ਕ ਦੇ ਬਾਰੇ ਕਿ ਬ੍ਰਹਮ ਗਿਆਨੀ ਦੇ ਬਾਰੇ? ਕਿਉਂਕਿ ਸਾਰਿਆਂ ਦਾ ਲੇਖਾ ਵੱਖਰਾ ਵੱਖਰਾ ਹੋਏਗਾ ਨਾ। ਵੇਖੋ, ਮੈਨੂੰ ਵੀ ਹੁਣ ਜਾ ਕੇ ਪਤਾ ਲੱਗਾ ਵੀ ਕੋਰਟ ਵੀ ਇੱਕ ਤਰ੍ਹਾਂ ਦੀ ਨਹੀਂ ਹੈ, ਵਕੀਲ ਵੀ ਇੱਕ ਤਰ੍ਹਾਂ ਦੇ ਨਹੀਂ ਹੈ, ਜੱਜ ਵੀ ਇੱਕ ਤਰ੍ਹਾਂ ਦੇ ਨਹੀਂ ਹੈ। ਪਿੱਛੇ ਜੇ ਕਿ ਮੇਰੇ ਕੋਲ ਜੱਜ ਆਇਆ, ਕਹਿੰਦਾ ਜੀ ਹੁਣ ਤੇ ਮੈਂ ਇੱਥੇ ਕੜਕੜਡੂਮਾ ਬੈਠਦਾ, ਪਹਿਲਾਂ ਮੈਂ ਸੀਬੀਆਈ ਚ ਜੱਜ ਹੁੰਦਾ ਸੀ। ਕਹਿੰਦਾ ਤੁਹਾਡੇ ਵੱਡੇ ਵੱਡੇ ਬੰਦੇ ਮਿਨਿਸਟਰ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਕਹਿੰਦਾ ਇਹ ਵੀ ਮੇਰੀ ਕੋਰਟ ਦੇ ਬਾਹਰ ਖੜੇ ਹੁੰਦੇ ਸੀ।
ਅਦਾਲਤਾਂ ਵੀ ਵੱਖਰੀਆਂ ਨੇ, ਵਕੀਲ ਵੀ ਵੱਖਰੇ ਨੇ, ਕਾਨੂੰਨ ਦੀਆਂ ਕਿਤਾਬਾਂ ਵੀ ਵੱਖਰੀਆਂ ਨੇ, ਸਜ਼ਾਵਾਂ ਵੱਖਰੀਆਂ ਨੇ, ਇੱਥੋਂ ਤੱਕ ਜੇਲ੍ਹਾਂ ਦੇ ਵਿੱਚ ਜਗ੍ਹਾ ਵੀ ਵੱਖਰੀਆਂ ਵੱਖਰੀਆਂ ਨੇ, ਵੱਖਰੇ ਵੱਖਰੇ ਸੈੱਲ ਬਣੇ ਹੋਏ ਨੇ, ਕੋਠੀਆਂ ਬਣੀਆਂ ਹੋਈਆਂ ਨੇ, ਕੋਠੜੀਆਂ ਕਹਿ ਦਿਓ ਜਾਂ ਕੋਠੀਆਂ ਕਹਿ ਦਿਓ। ਵੱਖਰੇ ਵੱਖਰੇ ਤਰ੍ਹਾਂ ਦੇ ਜਿਹੜੇ ਲੋਕ ਗੁਨਾਹ ਕਰਦੇ ਨੇ ਉਹਨਾਂ ਨੂੰ ਵੱਖਰਾ ਵੱਖਰਾ ਰੱਖਿਆ ਜਾਂਦਾ ਹੈ। ਉਹਨਾਂ ਨੂੰ ਜਦੋਂ ਅਦਾਲਤ ਵਿੱਚ ਪੇਸ਼ ਕਰਦੇ ਨੇ ਉਹਦੀਆਂ ਗੱਡੀਆਂ ਵੱਖਰੀਆਂ ਨੇ, ਸਿਕਿਉਰਿਟੀ ਵੱਖਰੀ ਹੈ। ਆਮ ਆਦਮੀ ਨੂੰ ਉਹਦੇ ਹੀ ਅਗਲੇ ਬੱਸ 'ਚ ਬਿਠਾ ਕੇ ਲੈ ਜਾਂਦੇ ਨੇ। ਜਿਹੜਾ ਬਹੁਤਾ ਮੋਸਟ ਵਾਂਟਡ ਹੋਵੇ ਉਹਦੇ ਲਈ ਫਿਰ ਸੌ ਦੋ ਸੌ ਪੁਲਿਸ ਵਾਲਾ ਵੀ ਲੱਗਾ ਹੁੰਦਾ ਹੈ। ਸਾਰਿਆਂ ਨੂੰ ਇੱਕ ਇੱਕ ਰੱਸੇ ਨਾਲ ਨਹੀਂ ਬੰਨਿਆ ਜਾ ਸਕਦਾ। ਸਤਿਗੁਰੂ ਕਹਿੰਦੇ ਚਾਰ ਪ੍ਰਕਾਰ ਦੇ ਸਿੱਖ ਨੇ, ਨਿਹਕਾਮੀ ਨੇ, ਸਹਿਕਾਮੀ ਨੇ, ਉਪਾਸ਼ਕ ਨੇ, ਬ੍ਰਹਮ ਗਿਆਨੀ ਨੇ। ਤੁਸੀਂ ਕਿਹਦੇ ਬਾਰੇ ਪੁੱਛਦੇ ਹੋ ਬਈ ਕਿ ਧਰਮ ਰਾਜੇ ਦੀ ਬਾਰਗਾਹ ਵਿੱਚ ਕਿਹੜੇ ਦੀ ਪਾਪ ਪੁੰਨ ਦੀ ਵਿਚਾਰ ਹੋਣੀ ਹੈ? ਕੇਸ ਵੱਖਰੇ ਹੋ ਗਏ ਨਾ, ਵਕੀਲ ਵੱਖਰੇ ਹੋ ਗਏ, ਕਿਤਾਬਾਂ ਵੱਖਰੀਆਂ ਹੋ ਗਈਆਂ, ਧਾਰਾ ਵੱਖਰੀਆਂ ਹੋ ਗਈਆਂ, ਸਜ਼ਾਵਾਂ ਵੱਖਰੀਆਂ ਹੋ ਗਈਆਂ। ਇਹ ਸਾਰਾ ਕੁਝ ਇੱਕੋ ਥੋੜਾ ਜਿਵੇਂ ਆਪਾਂ ਕਰੀ ਤੁਰੇ ਆਉਂਦੇ ਆ। ਆਪਾਂ ਨੂੰ ਤੇ ਧਰਮ ਦੇ ਬਾਰੇ ਕੁਝ ਵੀ ਨਹੀਂ ਪਤਾ ਨਾ ਵੀ ਮੌਲੀ ਬੰਨ ਲਈ ਤੇ ਜੇ ਕਿਸੇ ਨੇ ਪੁੱਛਿਆ ਦਫ਼ਤਰ ਵੀ ਇਹ ਭਾਈ ਮੌਲੀ ਬੱਧੀ ਹੈ, ਕਹਿੰਦੇ ਜੀ ਘਰ ਖੰਡ ਪਾਠ ਰੱਖਿਆ ਹੈ। ਵੀ ਪੁੱਛੋ ਵੀ ਇਹ ਵਾਕੀ ਟਾਕੀ ਹੈ, ਵੀ ਤੈਨੂੰ ਦਫ਼ਤਰ 'ਚ ਵੀ ਬਾਣੀ ਸੁਣਾਈ ਦੇਗੀ। ਵਹਿਮ ਭਰਮ ਨੇ ਜਿੰਨੇ ਮਰਜ਼ੀ ਕਰੀ ਜਾਓ। ਉਹਦੇ ਬਾਬਿਆਂ ਦਾ ਇੱਕ ਤਰੀਕਾ ਹੈ ਕਿ ਉਹਨਾਂ ਨੇ ਬਸ ਉਹ ਦੁਨੀਆ ਲੁੱਟੀਏ ਮਕਰ ਸੇ, ਰੋਟੀ ਖਾਈਏ ਸ਼ੱਕਰ ਸੇ। ਘਰ ਵਿੱਚ ਰੱਖੇ ਖੰਡ ਪਾਠ ਦਾ ਪੁੰਨ ਫਲ ਮਹਾਤਮ ਸਿਰਫ ਇਹ ਹੈ ਕਿ ਜੇ ਕੋਈ ਸੁਣੇਗਾ, ਜੇ ਕੋਈ ਸੁਣਾਏਗਾ, ਕੋਈ ਪੜ੍ਹੇਗਾ, ਕੋਈ ਸੁਣੇਗਾ। ਮੌਲੀ ਨਾਲ ਕੋਈ ਫਰਕ ਨਹੀਂ ਪੈਣਾ। ਜੇ ਪੈਂਦਾ ਹੋਵੇ ਤੇ ਮੈਨੂੰ ਜ਼ਰੂਰ ਸਮਝਾ ਦਿਓ। ਹਾਂ, ਕੋਈ ਪਾਠ ਸੁਣੇ ਉਹਨੂੰ ਫਰਕ ਪਏਗਾ, ਜਿਹੜਾ ਪਾਠ ਕਰੇਗਾ ਉਸ ਨੂੰ ਵੀ ਫਰਕ ਪਏਗਾ, ਜਿੱਥੇ ਬਾਣੀ ਪੜ੍ਹੀ ਜਾਏਗੀ ਉਸ ਘਰ ਦੇ ਵਾਤਾਵਰਨ ਨੂੰ ਵੀ ਫਰਕ ਪਏਗਾ। ਪਰ ਮੌਲੀ ਬੰਨ ਕੇ ਦਫ਼ਤਰ ਜਾ ਕੇ ਤੁਸੀਂ ਕਹੋ ਕਿ ਫਰਕ ਪਏਗਾ, ਨਹੀਂ, ਉਹਦਾ ਕੋਈ ਫਰਕ ਨਹੀਂ। ਹਾਂਜੀ।
ਸੁਨ ਸਿੱਖਨ ਪਾਖਿਓ ਜੇ ਚਾਰੋ, ਜਿਮ ਬਿਰਤਾਂਤ ਹੋਏ ਤਥਾ ਉਚਾਰੋ।
ਉਹ ਸਿੱਖ ਕਹਿਣ ਲੱਗੇ ਮਹਾਰਾਜ ਫਿਰ ਸਾਨੂੰ ਤਾਂ ਸਮਝ ਹੈ ਨਹੀਂ ਇੰਨੀ, ਵੀ ਇੱਥੋਂ ਤੱਕ ਤੇ ਅਸੀਂ ਵੀ ਨਹੀਂ ਸੋਚਿਆ, ਜਿਹੜਾ ਆਪ ਜੀ ਦੱਸ ਰਹੇ ਹੋ ਫਿਰ ਕਰੋ ਕਿਰਪਾ ਚਾਰਾਂ ਬਾਰੇ ਹੀ ਦੱਸ ਦਿਓ, ਜਿਹੜੇ ਉਪਾਸ਼ਨਾ ਕਰਦੇ ਉਹਨਾਂ ਬਾਰੇ ਦੱਸ ਦਿਓ, ਜਿਹੜੇ ਨਿਸ਼ਕਾਮ ਨੇ ਉਹਨਾਂ ਬਾਰੇ ਦੱਸ ਦਿਓ, ਜਿਹੜੇ ਇੱਛਾ ਨਾਲ ਕਰਦੇ ਨੇ ਉਹਨਾਂ ਨਾਲ ਉਹਨਾਂ ਬਾਰੇ ਦੱਸ ਦਿਓ, ਜਿਹੜੇ ਬ੍ਰਹਮ ਗਿਆਨੀ ਨੇ ਉਹ ਵੀ ਤਾਂ ਉੱਠ ਕੇ ਪਾਠ ਪੂਜਾ ਕਰਦੇ ਨੇ ਉਹਨਾਂ ਬਾਰੇ ਵੀ ਦੱਸ ਦਿਓ।
ਗੁਰੂ ਕਹਿਣ ਲਾਗੇ ਤਿਸ ਕਾਲ, ਜਿਮ ਇਕ ਹੋਤ ਮਹਾ ਮਹਿਪਾਲ।
ਸਤਿਗੁਰੂ ਕਹਿਣ ਲੱਗੇ ਸੁਣੋ, ਇੱਕ ਬਹੁਤ ਵੱਡਾ ਕੋਈ ਰਾਜਾ ਹੋਵੇ ਜਿਹਦਾ ਵੱਡਾ ਵੱਡਾ ਰਾਜ ਭਾਗ ਹੋਵੇ, ਜਿਹਦੀ ਬੜੀ ਵੱਡੀ ਸਲਤਨਤ ਹੋਵੇ, ਚੱਕਰਵਰਤੀ ਬਾਦਸ਼ਾਹ ਹੋਵੇ। ਹਾਂਜੀ।
ਚਾਰ ਪ੍ਰਕਾਰ ਪ੍ਰਜਾ ਤਿਸ ਕੇਰੀ, ਇਕ ਤੋ ਖੇਤੀ ਕਰੇ ਕਨੇਰੀ।
ਉਹਦੀ ਜਿਹੜੀ ਪਰਜਾ ਉਹ ਚਾਰ ਪ੍ਰਕਾਰ ਦੀ ਹੈ। ਕੀ ਤੁਹਾਨੂੰ ਪਤਾ ਹੈ ਕਿ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਜਿਹੜਾ ਸਾਨੂੰ ਉਪਦੇਸ਼ ਦਿੱਤਾ, ਜਦੋਂ ਕਿਹਾ ਨਾ ਕਿ ਬਾਬਾ ਮਾਇਆ ਸਾਥ ਨਾ ਹੋਏ ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਉੱਥੇ ਫਿਰ ਚਾਰ ਪ੍ਰਕਾਰ ਦੀ ਕਿਰਤ ਦੱਸੀ ਹੈ। ਪਹਿਲੀ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਉੱਥੇ ਵਪਾਰੀ ਦਾ ਵੀ ਜ਼ਿਕਰ ਕੀਤਾ, ਉੱਥੇ ਨੌਕਰੀ ਪੇਸ਼ੇ ਵਾਲੇ ਦਾ ਵੀ ਜ਼ਿਕਰ ਕੀਤਾ, ਉੱਥੇ ਖੇਤੀਬਾੜੀ ਵਾਲੇ ਦਾ ਵੀ ਜ਼ਿਕਰ ਕੀਤਾ, ਉੱਥੇ ਦੁਕਾਨਦਾਰ ਦਾ, ਹਟਵਾਣੀਏ ਦਾ ਵੀ ਜ਼ਿਕਰ ਕੀਤਾ। ਅੱਜ ਵੀ ਸਤਿਗੁਰੂ ਕਹਿੰਦੇ ਨੇ ਕਿ ਜਿਵੇਂ ਇੱਕ ਰਾਜੇ ਦੀ ਪਰਜਾ 'ਚ ਚਾਰ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਉਹ ਲੋਕ ਨੇ ਜਿਹੜੇ ਖੇਤੀ ਕਰਦੇ ਨੇ। ਚਾਰ ਪ੍ਰਕਾਰ ਪ੍ਰਜਾ ਤਿਸ ਕੇਰੀ, ਇੱਕ ਤੋਂ ਖੇਤੀ ਕਰੇ ਘਨੇਰੀ। ਪਹਿਲੇ ਕੌਣ ਨੇ? ਜਿਹੜੇ ਖੇਤੀ ਕਰਦੇ ਨੇ, ਗੁਜ਼ਾਰਾ ਕਰਦੇ ਨੇ। ਹਾਂਜੀ।
ਨ੍ਰਿਪ ਕੋ ਨਰ ਤਿਨ ਉਪਰ ਰਹੈ, ਕਰੇ ਭਾਵਲੀ ਅਨ ਜੇ ਲਹੈ।
ਹੁਣ ਜ਼ਿਮੀਂਦਾਰ ਆਪਣੀ ਖੇਤੀ ਕਰ ਰਿਹਾ ਹੈ, ਬਾਦਸ਼ਾਹ ਦਾ ਆਦਮੀ ਖੇਤੀ ਦੀ ਨਿਗਰਾਨੀ ਕਰਦਾ ਹੈ। ਮਜ਼ਦੂਰ ਨੇ ਖੇਤੀ ਕੀਤੀ, ਬਾਦਸ਼ਾਹ ਦੇ ਆਦਮੀ ਨੇ ਨਿਗਰਾਨੀ ਕੀਤੀ, ਧਿਆਨ ਰੱਖਿਆ। ਹਾਂਜੀ।
ਸਦਾ ਮੁਹੱਸਲ ਬੰਡਤ ਦਾਨਾ, ਜੇ ਖਿਆਨਤ ਕੋ ਕਰੇ ਅਜਾਨਾ।
ਫਿਰ ਇੱਕ ਬਾਦਸ਼ਾਹ ਦਾ ਵੰਡਾਵਾ ਹੁੰਦਾ ਸੀ, ਜਿਹੜਾ ਕੀ ਕਰਦਾ ਸੀ, ਉਸ ਖੇਤੀ ਨੂੰ ਫਿਰ ਵੰਡਦਾ ਸੀ। ਪਰ ਜਿਹੜਾ ਵੀ ਆਦਮੀ ਗਲਤੀ ਕਰਦਾ ਸੀ, ਕਿਸਾਨ ਅਮਾਨਤ ਵਿੱਚ ਖਿਆਨਤ ਕਰਦਾ ਸੀ, ਬਾਦਸ਼ਾਹ ਨੂੰ ਸਜ਼ਾ ਦੇ ਦਿੰਦਾ ਸੀ। ਆਦਮੀ ਨੇ ਖੇਤੀ ਕੀਤੀ, ਖੇਤੀ ਦਾ ਧਿਆਨ ਬਾਦਸ਼ਾਹ ਦੇ ਕਿਸੇ ਅਹਿਲਕਾਰ ਨੇ ਕੀਤਾ, ਵੰਡਾਵਾ ਆਇਆ, ਉਹਨੇ ਫਸਲ ਵੰਡ ਦਿੱਤੀ। ਜਿਹੜਾ ਕਿਸਾਨ ਉਹਨੂੰ ਵੱਖਰਾ ਦੇ ਦਿੱਤਾ, ਜਿਹੜਾ ਬਾਦਸ਼ਾਹ ਦਾ ਹਿੱਸਾ ਹੈ ਉਹ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿੱਤਾ। ਪਰ ਜੇ ਕਿਸੇ ਨੇ ਅਮਾਨਤ ਵਿੱਚ ਖਿਆਨਤ ਕੀਤੀ, ਉਹਨੂੰ ਸਜ਼ਾ ਦੇ ਦਿੱਤੀ। ਹਾਂਜੀ।
ਦੰਡ ਦੇਹ ਰਾਖੇ ਚੁਕਸਾਈ, ਹੋਇਓ ਅੰਨ ਸਭ ਲੇਹ ਬਟਾਈ।
ਦੰਡ ਦੇਣ ਵਾਸਤੇ ਬਹੁਤ ਮੁਸਤੈਦੀ ਰੱਖੀ ਜਾਂਦੀ ਸੀ। ਅਨਾਜ ਵੰਡ ਦਿੱਤਾ ਜਾਂਦਾ ਸੀ, ਕਿਸਾਨ ਆਪਣਾ ਲੈ ਜਾਂਦਾ ਸੀ, ਰਾਜੇ ਦੇ ਖਜ਼ਾਨੇ ਭੰਡਾਰੇ ਭਰ ਜਾਂਦੇ ਸੀ। ਹਾਂਜੀ।
ਦੁਤੀਏ ਪਟਾ ਲਿਖਾਏ ਚੁਕਾਵੇ, ਖਸ਼ਟ ਮਾਸ ਮੈਂ ਨ੍ਰਿਪ ਨਰ ਜਾਵੇ।
ਇੱਕ ਖੇਤੀ ਇਸ ਤਰ੍ਹਾਂ ਹੁੰਦੀ ਸੀ। ਅੱਜ ਵੀ ਪਿੰਡਾਂ ਥਾਵਾਂ ਤੇ ਤੁਸੀਂ ਪਤਾ ਕਰ ਲਿਓ ਕਿ ਭਾਈ ਜ਼ਮੀਨ ਦਾ ਕੀ ਕੀਤਾ, ਉਹ ਕਹਿੰਦਾ ਇਸ ਤੇ ਹਿੱਸੇ ਤੇ ਦੇ ਦਿੱਤੀ ਹੈ। ਇਹ ਉਹ ਕਥਾ ਹੈ। ਹਿੱਸੇ ਦਾ ਅਰਥ ਕੀ ਹੈ ਕਿ ਮਜ਼ਦੂਰ ਹੈ, ਉਹਨੂੰ ਚੌਥੇ ਹਿੱਸੇ ਤੇ ਦੇਤੀ ਹੈ ਤੇ ਉਹਦੇ ਵਿੱਚ ਪਾਣੀ ਦਾ, ਬਿਜਲੀ ਦਾ, ਖਾਦ ਦਾ ਸਾਰਾ ਖਰਚਾ ਜਿਹੜਾ ਹੈ ਉਹ ਮਾਲਕ ਦਾ ਹੈ। ਮਜ਼ਦੂਰ ਨੇ ਕੀ ਕਰਨਾ ਹੈ? ਉਹਨੇ ਨਿਗਰਾਨੀ ਕਰਨੀ ਹੈ, ਉਹਨੇ ਹੱਥੀਂ ਮਜ਼ਦੂਰੀ ਕਰਨੀ ਹੈ। ਮਜ਼ਦੂਰੀ ਹੱਥਾਂ ਵਾਲੀ ਮਜ਼ਦੂਰੀ ਉਹਦੀ ਹੈ, ਬਾਕੀ ਜਿਹੜੀ ਜਿਹੜਾ ਰੱਖ ਰਖਾਵ ਖਰਚਾ ਹੈ ਉਹ ਮਾਲਕ ਦਾ ਆਪਣਾ ਹੈ।
ਤੇ ਉਹਨੂੰ ਤਨਖਾਹ ਨਹੀਂ ਮਿਲਦੀ, ਉਹਨੂੰ ਉਹਦੇ ਚੋਂ ਚੌਥਾ ਹਿੱਸਾ ਮਿਲ ਜਾਂਦਾ। ਇੱਕ ਹੁੰਦਾ ਅੱਧ, ਅੱਧ ਦਾ ਸਿੱਧਾ ਸਿੱਧਾ ਹੁੰਦਾ ਕਿ ਫਸਲ ਵੀ ਅੱਧੀ ਹੋਏਗੀ ਤੇ ਖਰਚਾ ਵੀ ਅੱਧਾ ਹੋਏਗਾ। ਤੁਹਾਡੀ ਜ਼ਮੀਨ ਹੈ ਤੇ ਉਹਦੀ ਮਿਹਨਤ ਹੈ, ਬਾਕੀ ਖਰਚਾ ਵੀ ਅੱਧੋ ਅੱਧ ਤੇ ਜਿਹੜੀ ਫਸਲ ਆਈ ਉਹ ਵੀ ਅੱਧੋ ਅੱਧ। ਹੁਣ ਇੱਕ ਕਿਸਮ ਇਹ ਹੈ। ਦੂਜੀ ਕੀ ਹੈ? ਦੂਜੀ ਹੈ ਕਿ ਦੁਤੀਏ ਪਟਾ ਲਖਾਏ ਚੁਕਾਵੇ, ਖਸ਼ਟ ਮਾਸ ਮੈਂ ਨ੍ਰਿਪ ਨਰ ਜਾਵੇ। ਦੂਜੀ ਜਿਵੇਂ ਮੇਰੀ ਆਪਣੀ ਜ਼ਮੀਨ ਹੈ, ਕੋਈ ਮੈਨੂੰ ਪੁੱਛਦਾ ਗਿਆਨੀ ਜੀ ਕੀ ਕਰਦੇ ਹੋ? ਮੈਂ ਕਿਹਾ ਭਾਈ ਮੈਂ ਤਾਂ ਠੇਕੇ ਤੇ ਦਿੱਤੀ ਹੋਈ ਹੈ। ਜਿੰਨੇ ਵਿਦੇਸ਼ਾਂ ਵਿੱਚ ਬੈਠੇ ਨੇ, ਜਿਹਨੂੰ ਮਰਜ਼ੀ ਪੁੱਛ ਲਓ ਜ਼ਮੀਨ ਦਾ ਕੀ ਕੀਤਾ ਹੈ, ਕਹਿੰਦੇ ਜੀ ਠੇਕੇ ਤੇ, ਪਰ ਮੈਂ ਆਪਣੇ ਭਰਾ ਨੂੰ ਹੀ ਦਿੱਤੀ ਹੋਈ ਹੈ। ਤੇ ਉਹਨੂੰ ਕਹੀਦਾ ਵੀ ਭਾਈ ਤੂੰ ਏਦਾਂ ਕਰ, ਪਿੰਡ ਦਾ ਠੇਕਾ ਨਾ ਦੇਈਂ, ਹਜ਼ਾਰ ਪੰਜ ਸੌ ਘੱਟ ਦੇ ਦੀ, ਚਲੋ ਘੱਟੋ ਘੱਟ ਭਰਾ ਹੈ, ਜ਼ਮੀਨ ਤਾਂ ਸੰਭਾਲੇਗਾ। ਹੁਣ ਉੱਥੇ ਤੁਹਾਨੂੰ ਕੋਈ ਲੋੜ ਨਹੀਂ ਨਿਗਰਾਨੀ ਕਰਨ ਦੀ। ਜਿਹੜਾ ਖੇਤੀ ਕਰਦਾ ਹੈ ਉਹ ਘੱਟ ਕਰੇ, ਵੱਧ ਕਰੇ, ਥੋੜਾ ਕਰੇ, ਬਹੁਤਾ ਕਰੇ, ਚੋਰੀ ਕਰੇ, ਚਕਾਰੀ ਕਰੇ, ਤੇ ਤੁਹਾਨੂੰ ਤੇ ਭਾਈ ਪੱਕੀ ਜਿਹੜੀ ਕੀਮਤ ਹੈ ਉਹ ਤੁਹਾਨੂੰ ਮਿਲ ਜਾਣੀ ਹੈ। ਉਹ ਕਿਤੇ ਚਾਲੀ ਹਜ਼ਾਰ ਵੀ ਹੈ, ਕਿਤੇ ਵੀਹ ਹਜ਼ਾਰ ਵੀ ਹੈ, ਜਿੱਥੇ ਬਹੁਤ ਚੰਗੀਆਂ ਜ਼ਮੀਨਾਂ ਉੱਥੇ ਸੱਠ ਪੈਂਹਠ ਹਜ਼ਾਰ ਰੁਪਈਆ ਵੀ ਹੈ। ਉਹਨੇ ਆਪਣਾ ਠੇਕਾ ਲੈ ਲੈਣਾ, ਇਹਨੂੰ ਠੇਕਾ ਕਹਿ ਦਿਓ ਜਾਂ ਪਟਾ ਕਹਿ ਦਿਓ। ਬਾਦਸ਼ਾਹ ਦਾ ਆਦਮੀ ਆਉਂਦਾ ਹੈ, ਛੇ ਮਹੀਨੇ ਸਾਲ ਬਾਅਦ ਪਟੇ ਦੇ ਪੈਸੇ ਲੈਂਦਾ ਹੈ। ਉਹਨੂੰ ਕੋਈ ਇਸ ਗੱਲ ਦੀ ਨਹੀਂ ਕਿ ਜ਼ਿਮੀਂਦਾਰ ਖੇਤ ਖਾਲੀ ਰੱਖਦਾ, ਖੇਤ ਬੀਜਦਾ, ਪਾਣੀ ਘੱਟ ਲਾਉਂਦਾ, ਪਾਣੀ ਵੱਧ ਲਾਉਂਦਾ, ਵਾੜ ਕਰਦਾ ਨਹੀਂ ਕਰਦਾ, ਚੋਰਾਂ ਤੋਂ ਬਚਾਉਂਦਾ ਨਹੀਂ ਬਚਾਉਂਦਾ, ਉਹਦਾ ਮਾਲਕ ਨਾਲ ਰਾਜੇ ਨਾਲ ਕੋਈ ਲੈਣਾ ਦੇਣਾ ਨਹੀਂ। ਹਾਂਜੀ,
ਕਰਿਓ ਜੋ ਹੋਤ ਦੇਤ ਤਿਸ ਤਾਈ, ਅਪਰ ਚਿੰਤ ਚਿਤ ਧਰੇ ਨ ਕਾਈ।
ਬਸ ਇੱਕੋ ਹੀ ਚਿੰਤਾ ਹੁੰਦੀ ਵੀ ਠੇਕੇਦਾਰ ਕਿਤੇ ਪੈਸੇ ਨਾ ਮਾਰ ਜਾਏ, ਉਹ ਨਾ ਆਵੇ ਵੀ ਉਹ ਫਸਲ ਵੇਚ ਜਾਵੇ ਤੇ ਮੁੜ ਕੇ ਹੱਸ ਕੇ ਵਿਖਾ ਦੇਵੇ ਵੀ ਨਹੀਂ ਜੀ ਹੋਇਆ ਹੀ ਕੁਝ ਨਹੀਂ ਜੀ, ਫਸਲ ਹੀ ਮਾਰੀ ਗਈ ਜੀ, ਆੜ੍ਹਤੀਏ ਨੇ ਪੈਸੇ ਹੀ ਨਹੀਂ ਦਿੱਤੇ ਜੀ। ਇਹ ਇੱਕੋ ਇੰਨਾ ਕੀ ਡਰ ਹੈ। ਤੇ ਜਦੋਂ ਉਹਨੂੰ ਆਪਣੇ ਉਹਦੇ ਪੈਸੇ ਮਿਲ ਜਾਣ ਫਿਰ ਉਹਦਾ ਜ਼ਿਮੀਂਦਾਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਾਂਜੀ,
ਤ੍ਰਿਤੀਏ ਨਰ ਸੁਗਾਤੀ ਜਾਨ, ਨ੍ਰਿਪ ਕੀ ਹੱਦ ਪਰ ਬਾਸਾ ਥਾਨ।
ਤੀਜੇ ਲੋਕ ਰਾਜੇ ਦੇ ਦੇਸ਼ ਵਿੱਚ ਰਹਿੰਦੇ ਨੇ, ਪਰ ਉਹ ਕੀ ਕਰਦੇ ਨੇ? ਸੁਗਾਤਾਂ ਦਿੰਦੇ ਨੇ। ਜ਼ਮੀਨ ਰਾਜੇ ਦੀ ਵਾਹੁੰਦੇ ਨੇ, ਹਜ਼ਾਰ ਏਕੜ, ਦੋ ਹਜ਼ਾਰ ਏਕੜ, ਪੰਜ ਹਜ਼ਾਰ ਏਕੜ, ਪੰਜ ਪਿੰਡਾਂ ਦੀ, ਦਸਾਂ ਪਿੰਡਾਂ ਦੀ, ਵੀਹਾਂ ਪਿੰਡਾਂ ਦੀ। ਪਰ ਉਹ ਫਿਰ ਕੀ ਕਰਦੇ ਨੇ? ਉਹ ਸੁਗਾਤਾਂ ਤੋਰਦੇ ਰਹਿੰਦੇ ਨੇ। ਕਦੇ ਘੋੜਾ ਦੇ ਆਂਦਾ ਰਾਜੇ ਨੂੰ, ਕਦੇ ਦੋ ਚਾਰ ਦਸ ਗੱਡੇ ਚੌਲਾਂ ਦੇ ਦੇ ਆਂਦੇ ਬਾਦਸ਼ਾਹ ਦੇ ਖਜ਼ਾਨੇ ਵਿੱਚ। ਬਾਦਸ਼ਾਹ ਨੂੰ ਵੀ ਪਤਾ ਹੁੰਦਾ ਵੀ ਇੰਨਾ ਕੀ ਮੇਰਾ ਬਣਦਾ, ਉਹ ਵੀ ਖੁਸ਼ ਰਹਿੰਦਾ ਤੇ ਜ਼ਿਮੀਂਦਾਰ ਵੀ ਖੁਸ਼ ਰਹਿੰਦਾ, ਉਹਨੂੰ ਵੀ ਪਤਾ ਵੀ ਬਿਲਕੁਲ ਤਾਂ ਸਰਨਾ ਹੀ ਨਹੀਂ। ਅੱਜ ਵੀ ਪੰਜਾਬ 'ਚ ਬੜੇ ਭਰਾ ਐਸੇ ਹੈਗੇ ਨੇ ਜਿਹੜੇ ਬਾਹਰੋਂ ਆਏ ਭਰਾਵਾਂ ਦੇ ਜਾਂ ਨੌਕਰੀ ਕਰਨ ਵਾਲੇ ਭਰਾਵਾਂ ਦੇ ਜਦੋਂ ਪੈਰਾਂ ਥੱਲੇ ਹੱਥ ਰੱਖਦੇ ਨੇ ਤੇ ਉਹ ਠੇਕਾ ਨਹੀਂ ਲੈਂਦੇ ਭਰਾਵਾਂ ਕੋਲੋਂ।
ਪਰ ਜਦੋਂ ਆਇਆਂ ਨੂੰ ਕੋਈ ਪਾਣੀ ਵੀ ਨਾ ਪੁੱਛੇ ਤਾਂ ਉਹ ਕਹਿੰਦੇ ਦਿਓ ਰੱਖੋ ਠੇਕਾ ਸਾਡਾ, ਸਾਨੂੰ ਤੁਹਾਡੇ ਪਾਣੀ ਦੀ ਲੋੜ ਕੋਈ ਨਹੀਂ, ਅਸੀਂ ਆਪਣਾ ਪਾਣੀ ਆਪ ਹੀ ਗਲਾਸ 'ਚ ਪਾ ਕੇ ਪੀ ਲਾਂਗੇ, ਲਓ ਸੁੱਟੋ ਪੈਸੇ ਸਾਡੇ। ਇੱਕ ਰਾਜੇ ਦੇ ਦਰਬਾਰ ਦੇ ਵਿੱਚ ਉਹ ਲੋਕ ਨੇ ਜਿਹੜੇ ਸੁਗਾਤੀ ਨੇ, ਉਹ ਕੀ ਕਰਦੇ ਨੇ? ਤ੍ਰਿਤੀਏ ਨਰ ਸੁਗਾਤੀ ਜਾਣ, ਨ੍ਰਿਪ ਕੀ ਹੱਦ ਪਰ ਬਾਸਾ ਥਾਨ। ਉਹ ਰਾਜੇ ਦੇ ਰਾਜ ਵਿੱਚ ਚੌਧਰੀਆਂ ਵਾਂਗੂ ਰਹਿੰਦੇ ਨੇ, ਛੋਟੇ ਛੋਟੇ ਉਹ ਠਾਕੁਰਾਂ ਵਾਂਗ ਰਹਿੰਦੇ ਨੇ, ਛੋਟੀਆਂ ਛੋਟੀਆਂ ਨਵਾਬੀਆਂ ਲੈ ਕੇ ਰਹਿੰਦੇ ਨੇ। ਹਾਂਜੀ।
ਬਾਜੀ ਬਾਜ ਆਦ ਸੋਗਾਤ, ਭੇਜੇ ਨ੍ਰਿਪਟ ਗਣਿਤ ਹਰ ਖਾਤ।
ਉਹ ਫਿਰ ਘੋੜੇ, ਬਾਜ, ਇਹੋ ਜਿਹੀਆਂ ਸਗਾਤਾਂ ਰੋਜ਼ ਹੀ ਘੱਲਦੇ ਰਹਿੰਦੇ ਨੇ, ਆਵਾਜਾਈ ਲੱਗੀ ਰਹਿੰਦੀ ਹੈ। ਸਾਡੇ 'ਚ ਵੀ ਸੀ, ਜਿਨ੍ਹਾਂ ਭੈਣਾਂ ਨੂੰ ਭਰਾ ਸਪਲਾਈ ਦਿੰਦੇ ਰਹਿੰਦੇ ਸੀ, ਕਦੇ ਭੈਣਾਂ ਨੇ ਭਰਾਵਾਂ ਤੋਂ ਹਿੱਸਾ ਨਹੀਂ ਮੰਗਿਆ। ਦੀਵਾਲੀ ਤੁਰੀ ਆਉਂਦੀ ਹੈ, ਲੋਹੜੀ ਤੁਰੀ ਆਉਂਦੀ ਹੈ, ਇਧਰ ਰੋਪੜ ਵੱਲ ਤੇ ਉਹ ਇੱਕ ਪਤਾ ਨਹੀਂ ਉਹਨੂੰ ਕੀ ਕਹਿੰਦੇ ਨੇ, ਸਗਰੀ, ਉਹ ਵੀ ਸ਼ਾਇਦ ਪਤਾ ਨਹੀਂ ਲੈ, ਲੈ ਕੇ ਜਾਂਦੇ ਨੇ। ਕੋਈ ਹੋਰ ਦਿਨ ਤਿਉਹਾਰ ਆ ਗਿਆ, ਫਿਰ ਕਦੇ ਭੈਣ ਨੂੰ ਉੱਦਾਂ ਲੈਣ ਚਲੇ ਗਏ, ਕਦੇ ਘਰ ਕੋਈ ਬੱਚਾ ਜੰਮ ਪਿਆ ਤਾਂ ਅੱਧਾ ਗੱਡਾ ਸਮਾਨ ਦਾ ਲੱਦ ਦਿੱਤਾ। ਤੇ ਭੈਣ ਕੀ ਕਰਦੀ ਸੀ, ਉਹ ਜ਼ਮੀਨ ਨਹੀਂ ਸੀ ਲੈਂਦੀ ਭਰਾਵਾਂ ਤੋਂ, ਉਹਦੀ ਫੜਾ ਮਾਰੀ ਜਾਂਦੀ ਸੀ, ਲੈ ਮੇਰੇ ਭਰਾ ਤੇ ਰਾਜ ਕਰਦੇ ਨੇ, ਮੇਰੇ ਭਰਾ ਦੇ ਭਰਾਵਾਂ ਦੇ ਘਰ ਤੇ ਟੱਲੀਆਂ ਵਾਲੇ ਊਠ, ਬਲਦ ਤੇ ਊਠ ਨੇ। ਉਹ ਇੰਨੀ ਕੀ ਫੜ ਵਿੱਚ ਹੀ ਉਹ ਸਾਰਾ ਕੁਝ ਛੱਡ ਆਉਂਦੀ ਹੁੰਦੀ ਸੀ। ਤੇ ਹੁਣ ਜਦੋਂ ਭਰਜਾਈਆਂ ਨੇ ਪਾਣੀ ਪੁੱਛਣਾ ਛੱਡਤਾ ਤੇ ਨਨਾਣ ਵੀ ਕਹਿੰਦੀ ਵੀ ਸੁੱਟ ਸਮਾਨ ਇੱਥੇ ਮੇਰਾ, ਵੀ ਮੈਨੂੰ ਤੇਰੀ ਦੀਵਾਲੀ ਲੋਹੜੀ ਦੀ ਮੂੰਗਫਲੀ ਤੋਂ ਕੀ ਲੈਣਾ, ਲਿਆ ਸੁੱਟ ਪੈਸੇ ਇੱਥੇ। ਉਹ ਫਿਰ ਚੰਗਾ ਚੋਖਾ ਵੱਢ ਕੇ ਲੈ ਜਾਂਦੀ, ਕਹਿੰਦੀ ਵੀ ਮੈਂ ਲੈ ਚੱਲੀ ਜੇ। ਸਾਡੇ ਬਜ਼ੁਰਗ, ਮੈਂ ਰੋਜ਼ ਇੱਥੇ ਬੈਠ ਕੇ ਕਹਿਣਾ, ਉਹ ਅਨਪੜ੍ਹ ਸੀ, ਕਮਲੇ ਨਹੀਂ ਸੀ। ਭਾਈ ਸਿੱਖੋ, ਆਪਾਂ ਪੜ੍ਹੇ ਲਿਖੇ ਮੂਰਖ ਹੋ ਗਏ, ਨਾਲੇ ਭੈਣਾਂ ਗਵਾ ਲੀਆਂ, ਨਾਲੇ ਜਾਇਦਾਦ ਗਵਾ ਲਈ। ਤੇ ਜੇ ਕਿਤੇ ਸੰਭਾਲਦੇ ਰਹਿੰਦੇ ਤੇ ਜਾਇਦਾਦ ਵੀ ਸੰਭਾਲੀ ਜਾਣੀ ਸੀ, ਭੈਣ ਵੀ ਸੰਭਾਲੀ ਜਾਣੀ ਸੀ। ਤੇ ਇਹਦੇ ਨਾਲ ਭੈਣ ਦਾ ਵੀ ਰੋਹਬ ਦਾਬ ਹੁੰਦਾ ਸੀ। ਸਹੁਰਿਆਂ ਦੇ ਘਰ ਵਿੱਚ ਨੰਬਰਦਾਰੀ ਕਰਦੀਆਂ ਸੀ ਭੈਣਾਂ ਭਰਾਵਾਂ ਦੇ ਸਿਰ ਤੇ। ਆਪਾਂ ਉਹ ਸਾਰਾ ਸਮਾਜ ਜਿਹੜਾ ਹੈ ਉਹ ਗਵਾ ਲਿਆ। ਤਰੀਕਾ ਉਹੀ ਹੈ, ਰੱਬ ਦੇ ਨਾਲ ਵੀ ਇਦਾਂ ਹੀ ਹੈ, ਦੁਨੀਆ ਨਾਲ ਵੀ ਇਦਾਂ ਹੀ ਹੈ, ਰਾਜੇ ਨਾਲ ਵੀ ਇਦਾਂ ਹੀ ਹੈ। ਕਈ ਲੋਕ ਚੌਥੇ ਹਿੱਸੇ ਤੇ ਜ਼ਮੀਨ ਵਾਹੁੰਦੇ ਨੇ, ਕਈ ਅੱਧ ਤੇ ਵਾਹੁੰਦੇ ਨੇ, ਕਈ ਸੁਗਾਤੀ ਨੇ, ਨਾਲੇ ਚੌਧਰੀ ਨੇ, ਨਾਲੇ ਬਾਦਸ਼ਾਹ ਦੇ ਦਰਬਾਰ 'ਚ ਬੱਲੇ ਬੱਲੇ ਹੈ। ਤੇ ਪਤਾ ਉਹਨਾਂ ਨੂੰ ਵੀ ਹੈ ਵੀ ਦਿੱਤੇ ਲਏ ਬਿਨਾਂ ਤੇ ਗੱਲ ਬਣਨੀ ਨਹੀਂ। ਉਹ ਫਿਰ ਕੀ ਕਰਦੇ ਨੇ, ਕਦੇ ਘੋੜੇ ਘੱਲਤੇ, ਕਦੇ ਊਠ ਘੱਲਤੇ, ਕਦੇ ਸ਼ਸਤਰ ਘੱਲਤੇ। ਬਾਦਸ਼ਾਹ ਵੀ ਖੁਸ਼ ਵੀ ਅਮਕੇ ਚੌਧਰੀ ਦਾ ਜੀ ਸਗਾਤ ਆਈ ਹੈ ਜੀ, ਗਿਫਟ ਆਏ ਨੇ ਜੀ। ਹਾਂਜੀ।
ਬਹੁ ਗ੍ਰਾਮਨ ਕੇ ਰਾਜ ਕਰੰਤੇ, ਦਰਬ ਲਏ ਸਭ ਸੁਖ ਭੁਗੰਤੇ।
ਉਹ ਲੋਕ ਕਈ ਕਈ ਪਿੰਡਾਂ ਦੇ ਰਾਜੇ ਬਣ ਕੇ ਰਹਿੰਦੇ ਸੀ, ਸੁੱਖ ਭੋਗਦੇ ਸੀ, ਬਾਦਸ਼ਾਹ ਨੂੰ ਖੁਸ਼ ਰੱਖਦੇ ਸੀ। ਹਾਂਜੀ।
ਚੌਥੇ ਮਾਫੀ ਕੇਤਕ ਹੋਏ, ਆਪਨੋ ਰਾਜ ਕਰਤ ਹੈ ਸੋਏ।
ਚੌਥੇ ਉਹ ਹੁੰਦੇ ਸੀ ਜਿਨ੍ਹਾਂ ਨੂੰ ਬਿਲਕੁਲ ਹੀ ਮਾਫੀ ਹੁੰਦੀ ਸੀ।
ਆਪਣੇ ਆਪਣੇ ਇਲਾਕੇ ਦੇ ਚੌਧਰੀ, ਦੇਣਾ ਰਾਜੇ ਨੂੰ ਕੁਛ ਨਹੀਂ ਹੈ। ਆਪਣੇ ਇਲਾਕੇ ਦੇ ਚੌਧਰੀ, ਕਈ ਪਿੰਡਾਂ ਦੀ ਚੌਧਰਦਾਰੀ, ਰਾਜੇ ਨੂੰ ਕੁਝ ਨਹੀਂ ਦੇਣਾ। ਉਹ ਕੌਣ ਨੇ? ਕਹਿੰਦੇ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੂੰ ਮਾਫੀ ਹੁੰਦੀ ਸੀ, ਜਿਵੇਂ ਬ੍ਰਹਮ ਗਿਆਨੀ ਹੈ। ਹਾਂਜੀ।
ਨਿਰਪ ਕੇ ਸੰਗ ਚੜੇ ਸਭ ਜਾਏ, ਸਭ ਪਰ ਆਪਣੋ ਹੁਕਮ ਚਲਾਏ।
ਪਰ ਹਾਂ, ਇੱਕ ਗੱਲ ਜ਼ਰੂਰ ਹੈ, ਜਦੋਂ ਰਾਜਾ ਘੋੜੇ ਤੇ ਚੜ੍ਹ ਕੇ ਚੜ੍ਹਾਈ ਕਰਦਾ ਸੀ, ਉਹ ਫਿਰ ਰਾਜੇ ਦੇ ਨਾਲ ਚੱਲਦੇ ਸੀ, ਸਾਹ ਨਾਲ ਸਾਹ ਲੈਂਦੇ ਸੀ, ਅੱਗੇ ਹੋ ਕੇ ਜੰਗ ਕਰਦੇ ਸੀ। ਫਿਰ ਬਾਦਸ਼ਾਹ ਉਹਨਾਂ ਕੋਲੋਂ ਹਿੱਸੇ ਨਹੀਂ ਸੀ ਮੰਗਦਾ। ਉਹ ਜਦੋਂ ਵਾਪਸ ਵੀ ਆਉਂਦੇ ਸੀ ਤੇ ਉਹਨਾਂ ਦਾ ਰੋਬ ਦਾਬ ਬਾਕੀ ਤਿੰਨਾਂ ਨਾਲੋਂ ਜ਼ਿਆਦਾ ਹੁੰਦਾ ਸੀ ਪ੍ਰਜਾ 'ਚ। ਉਹ ਬਾਦਸ਼ਾਹ ਦੇ ਖਾਸ ਹੋ ਜਾਂਦੇ, ਜਿਵੇਂ ਬ੍ਰਹਮ ਗਿਆਨੀ ਨੇ। ਬ੍ਰਹਮ ਗਿਆਨੀ ਤੇ ਰੱਬ ਦੇ ਆਪਣੇ ਬੰਦੇ ਨੇ ਭਾਈ, ਉਹਨਾਂ ਨੇ ਕਿਹੜਾ ਕਿਸੇ ਨੂੰ ਲੇਖਾ ਦੇਣਾ ਹੈ? ਉਹਨਾਂ ਨੂੰ ਦੁਨੀਆ ਦੀ ਕੀ ਮੁਥਾਜੀ ਹੈ? ਇਹ ਚੌਥੀ ਕਿਸਮ ਦੇ ਮਾਫੀ ਕਾਰ ਲੋਕ ਹੁੰਦੇ ਸੀਗੇ। ਪਰ ਰਹਿਣਾ ਬਾਦਸ਼ਾਹ ਨਾਲ ਹੈ, ਫਿਰ ਇਹ ਵੀ ਸ਼ਰਤ ਹੈ। ਇਹ ਨਹੀਂ ਕਿ ਬਾਦਸ਼ਾਹ ਕੌਣ ਹੁੰਦਾ ਹੈ ਜੀ, ਨਾ, ਬ੍ਰਹਮ ਗਿਆਨੀ ਰੱਬ ਤੋਂ ਬਿਨਾਂ ਕਿਸੇ ਦਾ ਨਾਂ ਨਹੀਂ ਲੈਂਦਾ। ਕਿਸੇ।